ਕਿਤਾਬ bipran ki reet ton Sach da Marg ਭਾਗ ਸਤਵਾਂ, ਲੇਖਕ ਸਰਦਾਰ gurbaksh singh kala afghana. ਅੱਠਵੇਂ ਕਾਂਡ ਦਾ ਛੇਵਾਂ ਭਾਗ ਜੋਤੀ ਜੋਤ ਸਮਾਉਣਾ ਅਤੇ ਸੱਤਵਾਂ ਭਾਗ ਜੋਤ ਪ੍ਰਕਾਸ਼, ਰੌਸ਼ਨੀ, ਨੂਰ, ਜਲਵਾ, ਜਹੂਰ। ਆਵਾਜ਼ Gurjant ਸਿੰਘ rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋਤੀ ਜੋਤ ਸਮਾਉਣ ਦਾ ਅਰਥ ਹੈ ਮਨੁੱਖੀ ਦੇਹ ਵਿਚਲੀ ਜੋਤ ਦਾ ਅਕਾਲ ਪੁਰਖ ਵਿੱਚ ਸਮਾ ਜਾਣਾ। ਪਰ ਅਸਾਂ ਜੋਤੀ ਜੋਤ ਸਮਾਉਣ ਦਾ ਅਰਥ ਚੜ੍ਹਾਈ ਕਰ ਜਾਣਾ, ਸਰੀਰ ਤਿਆਗਣਾ ਅਥਵਾ ਮੌਤ ਹੋ ਜਾਣੀ ਮੰਨਿਆ ਹੋਇਆ ਹੈ। ਸੁਹਿਰਦ ਪਾਠਕ ਜੀਓ, ਆਓ ਆਪਣੇ ਗੁਰਦੇਵ ਜੀ ਤੋਂ ਜੋਤੀ ਜੋਤ ਸਮਾਉਣ ਦੇ ਅਰਥ ਸਮਝੀਏ। ਮਨੂਰੇ ਤੇ ਕੰਚਨ ਪਏ ਭਾਈ, ਗੁਰ ਪਾਰਸ ਮੇਲ ਮਿਲਾਏ, ਆਪ ਛੋੜ ਨਾਉ ਮਨ ਵਸਿਆ ਭਾਈ, ਜੋਤੀ ਜੋਤ ਮਿਲਾਏ। ਪੰਨਾ ਛੇ ਸੌ ਅਠੱਤੀ। ਅਰਥ ਹੈ ਭਾਈ, ਜਿਨ੍ਹਾਂ ਮਨੁੱਖਾਂ ਨੂੰ ਪਾਰਸ ਗੁਰੂ ਆਪਣੀ ਸੰਗਤ ਵਿੱਚ ਮਿਲਾ ਕੇ ਪ੍ਰਭੂ ਚਰਨਾਂ ਵਿੱਚ ਜੋੜ ਦਿੰਦਾ ਹੈ, ਉਹ ਮਨੁੱਖ ਸੜੇ ਹੋਏ ਮਨੂਰ ਲੋਹੇ ਤੋਂ ਸੋਨਾ ਬਣ ਜਾਂਦੇ ਹਨ। ਹੇ ਭਾਈ, ਆਪਾ ਭਾਵ ਤਿਆਗ ਕੇ ਉਹਨਾਂ ਦੇ ਮਨ ਵਿੱਚ ਪਰਮਾਤਮਾ ਦਾ ਨਾਮ ਆ ਵਸਦਾ ਹੈ। ਗੁਰੂ ਉਹਨਾਂ ਦੀ ਸੁਰਤ ਨੂੰ ਪ੍ਰਭੂ ਦੀ ਜੋਤ ਵਿੱਚ ਮਿਲਾ ਦਿੰਦਾ ਹੈ। ਉਹਨਾਂ ਦੀ ਆਤਮਿਕ ਅਵਸਥਾ ਉੱਚੀ ਹੋ ਜਾਂਦੀ ਹੈ। ਸਤਿਗੁਰ ਮਿਲਿਆ ਉਲਟੀ ਪਈ ਭਾਈ, ਜੀਵਤ ਮਰੇ ਤਾਂ ਬੂਝ ਪਾਏ, ਸੋ ਗੁਰ ਸੋ ਸਿੱਖ ਹੈ ਭਾਈ, ਜਿਸ ਜੋਤੀ ਜੋਤ ਮਿਲਾਏ। ਪੰਨਾ ਛੇ ਸੌ ਦੋ। ਹੇ ਭਾਈ, ਜੇ ਗੁਰੂ ਮਿਲ ਪਵੇ ਤਾਂ ਮਨੁੱਖ ਆਤਮਿਕ ਜੀਵਨ ਦੀ ਸਮਝ ਹਾਸਲ ਕਰ ਲੈਂਦਾ ਹੈ। ਮਨੁੱਖ ਦੀ ਸੁਰਤ ਵਿਕਾਰਾਂ ਵੱਲੋਂ ਪਰਤ ਪੈਂਦੀ ਹੈ। ਦੁਨੀਆ ਦੇ ਕਾਰ ਵਿਹਾਰ ਕਰਦਾ ਹੋਇਆ ਹੀ ਮਨੁੱਖ ਵਿਕਾਰਾਂ ਵੱਲੋਂ ਅਛੋਹ ਹੋ ਜਾਂਦਾ ਹੈ। ਜਿਸ ਮਨੁੱਖ ਦੀ ਆਤਮਾ ਨੂੰ ਗੁਰੂ ਪਰਮਾਤਮਾ ਵਿੱਚ ਜੋਤੀ ਜੋਤ ਮਿਲਾ ਦਿੰਦਾ ਹੈ, ਉਹ ਅਸਲ ਸਿੱਖ ਬਣ ਜਾਂਦਾ ਹੈ। ਸਾਚੇ ਸਤਿਗੁਰ ਸਾਚ ਬੁਝਾਇਆ, ਪਤ ਰਾਖੈ ਸੱਚ ਸੋਈ RAM। ਸੱਚਾ ਭੋਜਨ ਭਾਉ ਸੱਚਾ ਹੈ, ਸੱਚੇ ਨਾਮ ਸੁਖ ਹੋਈ RAM। ਸਾਚੇ ਨਾਮ ਸੁਖ ਹੋਈ ਮਰੈ ਨ ਕੋਈ, ਗਰਭ ਨ ਜੂਨੀ ਵਾਸਾ। ਜੋਤੀ ਜੋਤ ਮਿਲਾਈ ਸੱਚ ਸਮਾਈ, ਸੱਚ ਨਾਏ ਪ੍ਰਗਾਸਾ। ਜਿਨੀ ਸੱਚ ਜਾਤਾ ਸੇ ਸੱਚੇ ਹੋਏ, ਅਨਦਿਨ ਸੱਚ ਧਿਆਇਨ। ਨਾਨਕ ਸੱਚ ਨਾਮ ਜਿਨ ਹਿਰਦੇ ਵਸਿਆ, ਨਾ ਵਿਛੜ ਦੁੱਖ ਪਾਇਨ। ਪੰਨਾ ਸੱਤ ਸੌ ਉਣੱਤਰ। ਅਰਥ, ਹੇ ਭਾਈ, ਸਦਾ ਥਿਰ ਪ੍ਰਭੂ ਦੇ ਰੂਪ ਗੁਰੂ ਨੇ ਜਿਸ ਮਨੁੱਖ ਨੂੰ ਪ੍ਰਭੂ ਦਾ ਗਿਆਨ ਦੇ ਦਿੱਤਾ, ਉਸ ਦੀ ਲਾਜ ਸੱਚਾ ਪ੍ਰਭੂ ਆਪ ਰੱਖਦਾ ਹੈ। ਪ੍ਰਭੂ ਚਰਨਾਂ ਨਾਲ ਅਟਲ ਪਿਆਰ ਉਸ ਮਨੁੱਖ ਦੀ ਆਤਮਿਕ ਖੁਰਾਕ ਬਣ ਜਾਂਦਾ ਹੈ। ਹਰੀ ਦੇ ਨਾਮ ਵਿੱਚ ਉਸ ਨੂੰ ਆਤਮਿਕ ਆਨੰਦ ਪ੍ਰਾਪਤ ਹੁੰਦਾ ਹੈ। ਜਿਸ ਵੀ ਮਨੁੱਖ ਨੂੰ ਪ੍ਰਭੂ ਦੇ ਨਾਮ ਵਿੱਚ ਆਤਮਿਕ ਆਨੰਦ ਲੱਭਦਾ ਹੈ, ਉਹ ਕਦੇ ਆਤਮਿਕ ਮੌਤ ਨਹੀਂ ਸਹੇੜਦਾ ਹੈ। ਉਹ ਜੂਨਾਂ ਵਿੱਚ ਨਹੀਂ ਪੈਂਦਾ, ਜਨਮ ਮਰਨ ਦੇ ਗੇੜ ਵਿੱਚ ਨਹੀਂ ਪੈਂਦਾ।
ਗੁਰੂ ਦੇ ਜਿਸ ਮਨੁੱਖ ਦੀ ਸੁਰਤ ਪਰਮਾਤਮਾ ਦੀ ਜੋਤ ਵਿੱਚ ਜੋਤੀ ਜੋਤ ਮਿਲਾ ਦਿੱਤੀ, ਉਹ ਮਨੁੱਖ ਸਦਾ ਥਿਰ ਪ੍ਰਭੂ ਵਿੱਚ ਲੀਨ ਹੋ ਜਾਂਦਾ ਹੈ। ਹਰ ਨਾਮ ਦੀ ਬਰਕਤ ਨਾਲ ਉਸ ਦੇ ਅੰਦਰ ਆਤਮਿਕ ਜੀਵਨ ਦਾ ਚਾਨਣ ਪੈਦਾ ਹੋ ਜਾਂਦਾ ਹੈ। ਹੇ ਭਾਈ, ਜਿਨ੍ਹਾਂ ਮਨੁੱਖਾਂ ਨੇ ਪ੍ਰਭੂ ਨਾਲ ਡੂੰਘੀ ਸਾਂਝ ਪਾ ਲਈ, ਉਹ ਉਸੇ ਦਾ ਰੂਪ ਬਣ ਗਏ। ਉਹ ਹਰ ਵੇਲੇ ਉਸ ਸਦਾ ਥਿਰ ਪ੍ਰਭੂ ਦਾ ਨਾਮ ਸਿਮਰਦੇ ਰਹਿੰਦੇ ਹਨ। ਗੁਰਦੇਵ ਜੀ ਦਾ ਫਰਮਾਨ ਹੈ, ਜਿਨ੍ਹਾਂ ਮਨੁੱਖਾਂ ਦੇ ਹਿਰਦੇ ਵਿੱਚ ਸਦਾ ਥਿਰ ਪ੍ਰਭੂ ਦਾ ਨਾਮ ਵਸ ਜਾਂਦਾ ਹੈ, ਉਹ ਫਿਰ ਪਰਮਾਤਮਾ ਦੇ ਚਰਨਾਂ ਤੋਂ ਵਿਛੜ ਕੇ ਦੁੱਖ ਨਹੀਂ ਪਾਉਂਦੇ। ਗੁਰਮੁਖ ਲੰਘੇ ਸੇ ਪਾਰ ਪਏ, ਸੱਚੇ ਸਿਉ ਲਵ ਲਾਏ, ਆਵਾ ਗੌਣ ਨਿਵਾਰਿਆ, ਜੋਤੀ ਜੋਤ ਮਿਲਾਏ, ਗੁਰਮਤਿ ਸਹਿਜ ਉਪਜੈ, ਸੱਚੇ ਰਹੈ ਸਮਾਏ। ਪੰਨਾ ਇੱਕ ਹਜ਼ਾਰ ਨੌ। ਅਰਥ, ਗੁਰੂ ਦੇ ਹੁਕਮ ਅਨੁਸਾਰ ਚੱਲਣ ਵਾਲੇ ਜਿਹੜੇ ਗੁਰਮੁਖ ਬੰਦੇ ਇਸ ਸੰਸਾਰ ਸਮੁੰਦਰ ਵਿੱਚੋਂ ਲੰਘਦੇ ਹਨ, ਉਹ ਪ੍ਰਮਾਤਮਾ ਦੇ ਚਰਨਾਂ ਵਿੱਚ ਸੁਰਤ ਜੋੜ ਕੇ ਪਰਲੇ ਕੰਢੇ ਜਾ ਅੱਪੜਦੇ ਹਨ। ਗੁਰੂ ਉਹਨਾਂ ਦੀ ਜੋਤ ਪ੍ਰਭੂ ਦੀ ਜੋਤ ਵਿੱਚ ਮਿਲਾ ਕੇ ਉਹਨਾਂ ਦਾ ਜਨਮ ਮਰਨ ਦਾ ਗੇੜ ਮੁਕਾ ਦਿੰਦਾ ਹੈ। ਗੁਰੂ ਦੀ ਸਿੱਖਿਆ ਲੈ ਕੇ ਜਿਸ ਮਨੁੱਖ ਦੇ ਅੰਦਰ ਅਡੋਲ ਆਤਮਿਕ ਅਵਸਥਾ ਪੈਦਾ ਹੁੰਦੀ ਹੈ, ਉਹ ਸਦਾ ਥਿਰ ਪ੍ਰਭੂ ਵਿੱਚ ਲੀਨ ਰਹਿੰਦਾ ਹੈ। ਜੋਤੀ ਜੋਤ ਮਿਲਾਈਐ, ਸੁਰਤੀ ਸੁਰਤ ਸੰਜੋਗ, ਹਿੰਸਾ ਹਉਮੈ ਗਤ ਗਏ, ਨਾਹੀ ਸੰਸਾ ਸੋਗ। ਗੁਰਮੁਖ ਜਿਸ ਹਰ ਮਨ ਵਸੈ, ਤਿਸ ਮੇਲੇ ਗੁਰ ਸੰਜੋਗ। ਪੰਨਾ ਇੱਕੀ। ਅਰਥ, ਜੇ ਪ੍ਰਭੂ ਦੀ ਜੋਤ ਵਿੱਚ ਆਪਣੀ ਆਤਮਾ ਰਲਾ ਦਈਏ, ਉਸ ਵਿੱਚ ਆਪਣੀ ਸੁਰਤ ਦਾ ਮੇਲ ਕਰ ਦਈਏ, ਤਾਂ ਕਠੋਰਤਾ ਅਤੇ ਹਉਮੈ ਦੂਰ ਹੋ ਜਾਂਦੀਆਂ ਹਨ। ਕੋਈ ਸਹਿਮ ਤੇ ਚਿੰਤਾ ਵੀ ਨਹੀਂ ਰਹਿ ਜਾਂਦੀ। ਗੁਰੂ ਦੀ ਸ਼ਰਨ ਪੈ ਕੇ ਜਿਸ ਮਨੁੱਖ ਦੇ ਮਨ ਵਿੱਚ ਪ੍ਰਭੂ ਦੀ ਯਾਦ ਟਿਕਾਈ ਹੈ, ਗੁਰੂ ਉਸ ਨੂੰ ਪਰਮਾਤਮਾ ਨਾਲ ਮਿਲਣ ਦਾ ਪੂਰਾ ਅਵਸਰ ਬਖਸ਼ਦਾ ਹੈ। ਉਪਰੋਕਤ ਗੁਰੂ ਬਾਣੀ ਸ਼ਬਦਾਂ ਦੀ ਵਿਚਾਰ ਤੋਂ ਸਪਸ਼ਟ ਹੋਇਆ ਹੈ ਕਿ ਨੰਬਰ ਇੱਕ, ਜੋਤੀ ਦਾ ਅਰਥ ਜੋਤ ਦਾ ਮਾਲਕ ਵਾਹਿਗੁਰੂ ਅਤੇ ਜੋਤ ਦਾ ਅਰਥ ਆਤਮਾ ਹੈ। ਨੰਬਰ ਦੋ, ਜੋਤੀ ਜੋਤ ਮਿਲੀ ਦਾ ਅਰਥ ਪਰਮਾਤਮਾ ਵਿੱਚ ਸੁਰਤ ਦਾ ਲੀਨ ਹੋ ਜਾਣਾ ਹੈ। ਭਾਵ ਰਾਮ ਕਬੀਰਾ ਏਕ ਭਏ ਹੈ, ਕੋਇ ਨਾ ਸਕੇ ਪਛਾਨੀ। ਪੰਨਾ ਨੌ ਸੌ ਉਣੱਤਰ। ਅਜਿਹੀ ਉੱਚੀ ਆਤਮਿਕ ਅਵਸਥਾ ਕੇਵਲ ਮਨੁੱਖਾ ਸਰੀਰ ਵਿੱਚ ਵਿਚਰਦਿਆਂ ਹੀ ਮਿਲ ਸਕਦੀ ਹੈ। ਜੇ ਜਿਉਂਦਿਆਂ, ਜੇ ਸਰੀਰ ਵਿੱਚ ਸੁਆਸ ਚੱਲਦਿਆਂ ਇਹ ਅਵਸਥਾ ਪ੍ਰਾਪਤ ਨਾ ਹੋ ਸਕਦੀ, ਤਾਂ ਮਰ ਕੇ ਜੋਤੀ ਵਿੱਚ ਜੋਤ ਨਹੀਂ ਮਿਲ ਸਕਦੀ। ਇਹ ਅਵਸਥਾ ਸਤਿਗੁਰਾਂ ਦੇ ਹੁਕਮ ਅਨੁਸਾਰ ਚੱਲਣ ਤੋਂ ਪ੍ਰਾਪਤ ਹੁੰਦੀ ਹੈ। ਭਾਵ ਸਤਿਗੁਰਾਂ ਦੇ ਉਪਦੇਸ਼ ਅਨੁਸਾਰ ਜੀਵਨ ਵਿੱਚ ਘਾਲੀ ਘਾਲਣਾ ਨੇ ਹੀ ਮੌਤ ਉਪਰੰਤ ਫਲ ਦੇਣਾ ਹੁੰਦਾ ਹੈ।
ਏਕ ਜੋਤ ਦੋਇ ਮੂਰਤੀ ਜਿਉਂਦਿਆਂ ਹੀ ਹੋਣਾ ਹੈ। ਜੇ ਜਿਉਂਦਿਆਂ ਨਹੀਂ ਤਾਂ ਮਰਨ ਉਪਰੰਤ ਜੋਤੀ ਨੇ ਕਿਸ ਨੂੰ ਕਿੱਥੋਂ ਮਿਲਣਾ ਹੈ, ਇਸ ਦੀ ਖਬਰ ਹੋਣੀ ਮਨੁੱਖ ਦੀ ਸੂਝ ਤੋਂ ਪਰੇ ਦੀ ਗੱਲ ਹੈ। ਬਿਲਾਵਲ ਰਾਗ ਵਿੱਚ ਪੰਚਮ ਪਾਤਸ਼ਾਹ ਜੀ ਦੇ ਸ਼ੰਤ ਸ਼ਬਦ ਵਿੱਚ ਪ੍ਰਾਣੀ ਨੂੰ ਆਤਮਿਕ ਉੱਚਤਾ ਤੇ ਅਪੜਾ ਦੇਣ ਵਾਲੀ ਉਚੇਚੀ ਵਡਮੁੱਲੀ ਸਿੱਖਿਆ ਹੈ। ਜਿਵੇਂ ਲਾਵਾਂ ਤੇ ਬੈਠੀ ਬੀਬੀ ਨੂੰ ਨੀਂਗਰ ਦਾ ਪੱਲਾ ਫੜਾਉਣ ਸਮੇਂ ਪੱਲੇ ਦਾ ਸ਼ਬਦ ਉਸਤਤ ਨਿੰਦਾ ਨਾਨਕ ਜੀ ਮੈਂ ਹੱਬ ਵੰਝਾਈ ਛੋੜਿਆ ਹੱਬ ਕਿਛ ਤਿਆਗੀ ਹੱਬੇ ਸਾਗ ਕੁੜਾਵੇ ਡਿਠੇ ਤੋ ਪੱਲੇ ਤੈਂਡੇ ਲਾਗੀ ਪੜ੍ਹਨ ਦੀ ਪੱਕੀ maryada ਬਣ ਚੁੱਕੀ ਹੈ। ਐਵੇਂ ਹੀ ਮ੍ਰਿਤਕ ਪ੍ਰਾਣੀ ਦੇ ਨਿਮਿਤ ਰਖਾਏ ਪਾਠ ਦੇ ਭੋਗ ਤੇ ਉਸ ਪਾਵਨ ਛੰਤ ਦਾ ਚੌਥਾ ਬੰਦ ਚੁਣ ਕੇ ਦੀਵਾਨ ਵਿੱਚ ਗਾਵਿਆ ਜਾਂਦਾ ਹੈ। ਸ਼ਬਦ ਦੇ ਅਰਥ ਕਰਕੇ ਘਰ ਵਾਲਿਆਂ ਨੂੰ ਅਥਾ ਦੀਵਾਨ ਵਿੱਚ ਬੈਠੀ ਸੰਗਤ ਨੂੰ ਪ੍ਰਭਾਵ ਇਹ ਦਿੱਤਾ ਜਾਂਦਾ ਹੈ ਕਿ ਮਰਨ ਵਾਲੇ ਦੀ ਆਤਮਾ ਪ੍ਰਭੂ ਦੀ ਜੋਤ ਵਿੱਚ ਮਿਲ ਕੇ ਸੰਪੂਰਨ ਹੋ ਗਈ ਹੈ। ਅਜਿਹਾ ਕਰਨ ਵਾਲੇ ਰਾਗੀ ਅਥਵਾ ਪ੍ਰਚਾਰਕ ਸਰੋਤਿਆਂ ਦਾ ਮਨ ਰਾਜ਼ੀ ਕਰਨ ਲਈ ਗੁਰਬਾਣੀ ਦੀ ਨਰਾਦਰੀ ਕਰਨ ਦਾ ਪਾਪ ਖੱਟ ਰਹੇ ਹੁੰਦੇ ਹਨ। ਮਰੇ ਸੰਬੰਧੀ ਗੁਰੂ ਦਰਬਾਰ ਵਿੱਚ ਅਯੋਗ ਉਸਤਤ ਕਰਕੇ ਘਰ ਵਾਲਿਆਂ ਦੀ ਝੋਲੀ ਚੁੱਕਣ ਲਈ ਗੁਰੂ ਬਾਣੀ ਦੀ ਵਰਤੋਂ ਆਪਣੀ ਮਰਜ਼ੀ ਦੇ ਅਰਥਾਂ ਨਾਲ ਕਰਨੀ ਮਨਮੁਖਤਾਈ ਹੈ ਅਥਵਾ bipran ਕੀ ਰੀਤ ਹੈ। ਅੱਜ ਦਾ ਰਿਵਾਜ ਕੱਲ੍ਹ ਨੂੰ ਧਰਮ ਦਾ ਹਿੱਸਾ ਬਣ ਜਾਂਦਾ ਹੈ। ਗੁਰਬਾਣੀ ਦੀ ਅਜਿਹੀ ਅਵਗਿਆ ਕੌਮ ਨੂੰ ਕੇਵਲ ਢਹਿੰਦੀਆਂ ਕਲਾ ਵੱਲ ਹੀ ਨਹੀਂ ਲੈ ਤੁਰਦੀ, ਸਗੋਂ ਅਜਿਹੀਆਂ ਭੁੱਲਾਂ ਦੇ ਦੂਰ ਰਸ ਸਿੱਟੇ ਹੋਰ ਵੀ ਵੱਧ ਦੁਖਦਾਈ ਹੁੰਦੇ ਹਨ। ਉਸ ਪਾਵਨ ਛੰਤ ਦਾ ਚੌਥਾ ਬੰਦ ਜਿਸ ਦੀ ਵਰਤੋਂ ਅਯੋਗ ਢੰਗ ਨਾਲ ਕੀਤੀ ਜਾਂਦੀ ਹੈ, ਇਸ ਪ੍ਰਕਾਰ ਹੈ। ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਬ੍ਰਹਮ ਦੀਸੈ ਬ੍ਰਹਮ ਸੁਣੀਐ ਏਕ ਏਕ ਬਖਾਣੀਐ, ਆਤਮ ਪਸਾਰਾ ਕਰਨਹਾਰਾ ਪ੍ਰਭ ਬਿਨਾ ਨ ਜਾਣੀਐ। ਆਪ ਕਰਤਾ ਆਪ ਭੁਗਤਾ ਆਪ ਕਾਰਨ ਕੀਆ, ਬਿਨਵੰਤ ਨਾਨਕ ਸੇਈ ਜਾਣੈ ਜਿਨ ਹਰ ਰਸ ਪੀਆ। ਪੰਨਾ ਅੱਠ ਸੌ ਛਿਆਲੀ। ਅਰਥ ਹੇ ਭਾਈ, ਜਿਵੇਂ ਸੂਰਜ ਦੀ ਕਿਰਨ ਨਾਲ ਮਿਲ ਕੇ ਬਰਫ਼ ਤੋਂ ਪਾਣੀ ਦਾ ਪਾਣੀ ਹੋ ਜਾਂਦਾ ਹੈ, ਸੂਰਜ ਦੇ ਨਿੱਘ ਨਾਲ ਬਰਫ਼ ਬਣੇ ਪਾਣੀ ਦੀ ਕਠੋਰਤਾ ਖਤਮ ਹੋ ਜਾਂਦੀ ਹੈ, ਤਿਵੇਂ ਸਿਫਤ ਸਲਾਹ ਦੀ ਬਰਕਤ ਨਾਲ ਜੀਵ ਦੇ ਅੰਦਰੋਂ ਰੁੱਖਾਪਨ ਮੁੱਕ ਕੇ ਜੀਵ ਦੀ ਜਿੰਦ ਪਰਮਾਤਮਾ ਦੀ ਜੋਤੀ ਨਾਲ ਇੱਕਮਿਕ ਹੋ ਜਾਂਦੀ ਹੈ। ਜੀਵ ਸਾਰੇ ਗੁਣਾਂ ਦੇ ਮਾਲਕ ਪਰਮਾਤਮਾ ਦਾ ਰੂਪ ਹੋ ਜਾਂਦਾ ਹੈ। ਤਦੋਂ ਉਸ ਨੂੰ ਹਰ ਥਾਂ ਪਰਮਾਤਮਾ ਹੀ ਵਸਦਾ ਨਜ਼ਰੀ ਆਉਂਦਾ ਹੈ। ਹਰੇਕ ਵਿੱਚ ਪ੍ਰਭੂ ਹੀ ਬੋਲਦਾ ਉਸ ਨੂੰ ਸੁਣਦਾ ਹੈ। ਉਸ ਨੂੰ ਇਉਂ ਜਾਪਦਾ ਹੈ ਕਿ ਹਰ ਥਾਂ ਇੱਕ ਪਰਮਾਤਮਾ ਦਾ ਹੀ ਜ਼ਿਕਰ ਹੋ ਰਿਹਾ ਹੈ।
ਪ੍ਰਭੂ ਤੋਂ ਬਿਨਾਂ ਉਹ ਹੋਰ ਕਿਸੇ ਨੂੰ ਕਿਤੇ ਨਹੀਂ ਪਛਾਣਦਾ। ਉਸ ਨੂੰ ਨਿਸ਼ਚਾ ਹੋ ਜਾਂਦਾ ਹੈ ਕਿ ਪਰਮਾਤਮਾ ਆਪੇ ਹੀ ਸਭ ਨੂੰ ਪੈਦਾ ਕਰਨ ਵਾਲਾ ਹੈ, ਜੀਵਾਂ ਵਿੱਚ ਵਿਆਪਕ ਹੋ ਕੇ ਆਪ ਹੀ ਸਾਰੇ ਰੰਗ ਮਾਣ ਰਿਹਾ ਹੈ, ਉਹ ਆਪ ਹੀ ਹਰੇਕ ਕੰਮ ਦੀ ਪ੍ਰੇਰਨਾ ਕਰ ਰਿਹਾ ਹੈ। ਗੁਰਦੇਵ ਜੀ ਸਾਨੂੰ ਸਮਝਾਉਣ ਲਈ ਬੇਨਤੀ ਬਿਨਵੰਤ ਸ਼ਬਦ ਵਰਤ ਕੇ ਫਰਮਾਨ ਕਰਦੇ ਹਨ ਕਿ ਇਸ ਅਵਸਥਾ ਨੂੰ ਉਹੀ ਮਨੁੱਖ ਸਮਝਦੇ ਹਨ ਜਿਨ੍ਹਾਂ ਨੇ ਪਰਮਾਤਮਾ ਦੇ ਨਾਮ ਦਾ ਸਵਾਦ ਚੱਖਿਆ ਹੈ। ਧਿਆਨ ਨਾਲ ਵਿਚਾਰੀਏ ਤਾਂ ਇਸ ਗੁਰੂ ਫਰਮਾਨ ਵਿੱਚੋਂ ਅਜਿਹੀ ਸਿੱਖਿਆ ਕੋਈ ਨਹੀਂ ਮਿਲਦੀ ਜਿਹੜੀ ਮਰ ਚੁੱਕੇ ਪ੍ਰਾਣੀ ਲਈ ਲਾਹੇਵੰਦ ਹੋ ਸਕਦੀ ਹੋਵੇ। ਪਰ ਇਸ ਗੁਰੂ ਸ਼ਬਦ ਦੀ ਵਰਤੋਂ ਕੇਵਲ ਘਰ ਵਾਲਿਆਂ ਨੂੰ ਖੁਸ਼ ਕਰਨ ਲਈ ਹੀ ਕੀਤੀ ਜਾ ਰਹੀ ਹੁੰਦੀ ਹੈ। ਜ਼ਿੰਦਗੀ ਵਿੱਚ ਗੁਰੂ ਦੇ ਹੁਕਮ ਤੇ ਚੱਲ ਕੇ ਜੋ ਪੂਰਨ ਪਰਮਾਤਮਾ ਵਿੱਚ ਲੀਨ ਹੋ ਕੇ ਪੂਰਨ ਹੋ ਗਿਆ, ਮਰਨ ਉਪਰੰਤ ਉਸਨੇ ਪੂਰਨਤਾ ਪ੍ਰਾਪਤ ਕਰ ਲਈ ਸਮਝੋ। ਜਿਹੜਾ ਜ਼ਿੰਦਗੀ ਵਿੱਚ ਅਧੂਰਾ ਰਿਹਾ, ਉਹ ਮਰ ਕੇ ਕਿਵੇਂ ਸੰਪੂਰਨ ਹੋ ਸਕਦਾ ਹੈ? ਸ਼ਬਦ ਮਰੈ ਸੋ ਮੂਆ ਜਾਪੈ, ਕਾਲ ਨਾ ਚਾਪੇ ਦੁੱਖ ਨਾ ਸੰਤਾਪੈ, ਜੋਤੀ ਵਿੱਚ ਮਿਲ ਜੋਤ ਸਮਾਣੀ, ਸੁਣ ਮਨ ਸੱਚ ਸਮਾਵਣਿਆ। ਪੰਨਾ ਇੱਕ ਸੌ ਗਿਆਰਾਂ। ਜਿਹੜਾ ਮਨੁੱਖ ਸ਼ਬਦ ਗਿਆਨ ਵਿੱਚ ਜੁੜ ਕੇ ਆਪਾ ਭਾਵ ਵੱਲੋਂ ਮਰਦਾ ਹੈ, ਉਹ ਆਪਾ ਭਾਵ ਵੱਲੋਂ ਮਰਿਆ ਹੋਇਆ ਮਨੁੱਖ ਜਗਤ ਵਿੱਚ ਆਦਰ ਮਾਣ ਪਾਉਂਦਾ ਹੈ। ਉਸ ਨੂੰ ਆਤਮਿਕ ਮੌਤ ਆਪਣੇ ਪੰਜੇ ਵਿੱਚ ਫਸਾ ਨਹੀਂ ਸਕਦੀ, ਉਸ ਨੂੰ ਕੋਈ ਦੁੱਖ ਕਲੇਸ਼ ਦੁਖੀ ਨਹੀਂ ਕਰ ਸਕਦਾ। ਪ੍ਰਭੂ ਦੀ ਜੋਤ ਵਿੱਚ ਮਿਲ ਕੇ ਉਸ ਦੀ ਸੁਰਤ ਪ੍ਰਭੂ ਵਿੱਚ ਹੀ ਲੀਨ ਰਹਿੰਦੀ ਹੈ। ਤੇ ਹੇ ਮਨ, ਉਹ ਮਨੁੱਖ ਪ੍ਰਭੂ ਦੀ ਸਿਫਤ ਸਲਾਹ ਸੁਣ ਕੇ ਸਦਾ ਥਿਰ ਪਰਮਾਤਮਾ ਵਿੱਚ ਸਮਾਇਆ ਰਹਿੰਦਾ ਹੈ। ਸਾਚ ਰਤੇ ਜਿਨ੍ਹਾਂ ਧੁਰ ਲਿਖ ਪਾਇਆ, ਹਰ ਕਾ ਨਾਮ ਸਦਾ ਮਨ ਭਾਇਆ, ਸਤਿਗੁਰ ਕੀ ਬਾਣੀ ਸਦਾ ਸੁਖ ਹੋਏ, ਜੋਤੀ ਜੋਤ ਮਿਲਾਏ ਸੋਏ। ਪੰਨਾ ਗਿਆਰਾਂ ਸੌ ਪੰਝੱਤਰ। ਅਰਥ, ਭਗਤੀ ਦਾ ਲੇਖ ਦਰਗਾਹੋਂ ਹੀ ਲਿਖਵਾ ਕੇ ਆਏ ਹੋਏ ਮਨੁੱਖ ਸਦਾ ਥਿਰ ਹਰ ਨਾਮ ਵਿੱਚ ਰੰਗੇ ਰਹਿੰਦੇ ਹਨ। ਪਰਮਾਤਮਾ ਦਾ ਨਾਮ ਸਦਾ ਉਹਨਾਂ ਨੂੰ ਆਪਣੇ ਮਨ ਵਿੱਚ ਪਿਆਰਾ ਲੱਗਦਾ ਹੈ। ਗੁਰੂ ਦੀ ਬਾਣੀ ਦੀ ਬਰਕਤ ਨਾਲ ਉਹਨਾਂ ਦੇ ਅੰਦਰ ਸਦਾ ਆਤਮਿਕ ਆਨੰਦ ਬਣਿਆ ਰਹਿੰਦਾ ਹੈ ਤੇ ਉਹ ਪਰਮਾਤਮਾ ਦੀ ਜੋਤ ਵਿੱਚ ਮਿਲਾਏ ਜਾਂਦੇ ਹਨ। ਜਿਉਂਦਿਆਂ ਹੀ ਅਜਿਹੇ ਆਤਮਿਕ ਉੱਚਤਾ ਦੇ ਟਿਕਾਣੇ ਤੇ ਪੁੱਜਦਾ ਹੈ ਕਿ ਉਸ ਪਰਮ ਜੋਤ ਦਾ ਰੂਪ ਹੋ ਜਾਂਦਾ ਹੈ। ਅਬ ਤੋ ਜਾਏ ਚੜੇ ਸਿੰਘਾਸਨ, ਮਿਲੇ ਹੈ ਸਾਰੰਗ ਪਾਣੀ, ਰਾਮ ਕਬੀਰਾ ਏਕ ਪਏ ਹੈ, ਕੋਇ ਨਾ ਸਕੈ ਪਛਾਨੀ। ਪੰਨਾ ਨੌ ਸੌ ਉਣਹੱਤਰ। ਅਰਥ, ਆਪਣੇ ਗੁਰੂ ਦੀ ਕਿਰਪਾ ਨਾਲ ਮੈਂ ਹੁਣ ਉੱਚੇ ਆਤਮਿਕ ਟਿਕਾਣੇ ਤੇ ਅੱਪੜ ਗਿਆ ਹਾਂ। ਜਿਵੇਂ ਮੈਨੂੰ ਪਰਮਾਤਮਾ ਮਿਲ ਪਿਆ ਹੈ, ਮੈਂ ਕਬੀਰ ਅਤੇ ਮੇਰਾ ਰਾਮ ਇੱਕ ਰੂਪ ਹੋ ਗਏ ਹਾਂ, ਕੋਈ ਸਾਡੇ ਵਿੱਚ ਫਰਕ ਨਹੀਂ ਦੱਸ ਸਕਦਾ।
ਜਿਹਾ ਡਿਠਾ ਮੈਂ ਤੇਹੋ ਕਹਿਆ, ਤਿਸ ਰਸ ਆਇਆ ਜਿਨ ਭੇਦ ਲਹਿਆ। ਜੋਤੀ ਜੋਤ ਮਿਲੀ ਸੁਖ ਪਾਇਆ, ਜਨ ਨਾਨਕ ਇੱਕ ਪਸਾਰਿਆ ਜੀਉ। ਪੰਨਾ ਸਤਾਨਵੇਂ। ਅਰਥ, ਗੁਰੂ ਦੀ ਮਿਹਰ ਨਾਲ ਮੈਂ ਪ੍ਰਮਾਤਮਾ ਨੂੰ ਜਿਸ ਸਰਬ ਵਿਆਪਕ ਰੂਪ ਵਿੱਚ ਵੇਖਿਆ ਹੈ, ਉਹੋ ਜਿਹਾ ਕਹਿ ਦਿੱਤਾ ਹੈ। ਜਿਸ ਮਨੁੱਖ ਨੇ ਇਹ ਭੇਦ ਲੱਭ ਲਿਆ ਹੈ, ਉਸ ਨੂੰ ਉਸ ਦੇ ਮਿਲਾਪ ਦਾ ਆਨੰਦ ਆਉਂਦਾ ਹੈ। ਨਾਨਕ, ਉਸ ਮਨੁੱਖ ਦੀ ਸੁਰਤ ਪ੍ਰਭੂ ਦੀ ਜੋਤ ਵਿੱਚ ਮਿਲੀ ਰਹਿੰਦੀ ਹੈ, ਉਸ ਨੂੰ ਆਤਮਿਕ ਆਨੰਦ ਪ੍ਰਾਪਤ ਹੁੰਦਾ ਹੈ। ਉਸ ਨੂੰ ਸਿਰਫ ਪਰਮਾਤਮਾ ਹੀ ਸਾਰੇ ਜਗਤ ਵਿੱਚ ਵਿਆਪਕ ਦਿਸਦਾ ਹੈ। ਸਤਵਾਂ, ਜੋਤ ਪ੍ਰਕਾਸ਼, ਰੌਸ਼ਨੀ, ਨੂਰ, ਜਲਵਾ, ਜਹੂਰ। ਸਤਿਗੁਰਾਂ ਦਾ ਫਰਮਾਨ ਹੈ ਕਿ ਜਗਤ ਦਾ ਸਾਰਾ ਚਾਨਣਾ ਪ੍ਰਭੂ ਦੀ ਜੋਤ ਤੋਂ ਹੀ ਪ੍ਰਕਾਸ਼ਮਾਨ ਹੈ। ਜੋਤੀ ਹੂੰ ਸਭ ਚਾਨਣਾ, ਸਤਿਗੁਰੂ ਸ਼ਬਦ ਸੁਣਾਇਆ, ਪੰਨਾ ਪੰਜ ਸੌ ਨੌ। ਸੋ ਜੋਤ ਪ੍ਰਕਾਸ਼ ਦੀ ਅਥਵਾ ਚਾਨਣੇ ਦੀ ਪ੍ਰਤੀਕ ਹੈ। ਮੈਂ ਅੰਧੁਲੇ ਨਾਵੇਂ ਕੀ ਜੋਤ, ਨਾਮ ਆਧਾਰ, ਚੱਲਾਂ ਗੁਰ ਕੈ ਭੈ ਭੇਤ ਰਹਾਉ। ਪੰਨਾ ਬਾਰਾਂ ਸੌ ਚੁਹੱਤਰ। ਅਰਥ, ਮੈਨੂੰ ਮਾਇਆ ਦੇ ਮੋਹ ਵਿੱਚ ਅੰਨੇ ਹੋਏ ਨੂੰ ਪਰਮਾਤਮਾ ਦੇ ਨਾਮ ਦੀ ਲੌ, ਰੌਸ਼ਨੀ, ਚਾਨਣਾ ਮਿਲ ਗਿਆ ਹੈ। ਹੁਣ ਮੈਂ ਜੀਵਨ ਪੰਧ ਵਿੱਚ ਪ੍ਰਭੂ ਦੇ ਨਾਮ ਦੇ ਆਸਰੇ ਅਤੇ ਗੁਰੂ ਦੇ ਡਰ ਅਦਬ ਵਿੱਚ ਰਹਿ ਕੇ ਤੁਰਦਾ ਹਾਂ। ਜੀਵਨ ਔਕੜਾਂ ਬਾਰੇ ਗੁਰੂ ਦੇ ਸਮਝਾਏ ਹੋਏ ਭੇਦ ਦੀ ਸਹਾਇਤਾ ਨਾਲ ਸਫ਼ਰ ਕਰ ਰਿਹਾ ਹਾਂ। ਰਹਾਉ। ਰਵ ਸਫਸ ਦੀਪਕ ਜਾ ਕੇ ਤ੍ਰਿਭਵਨ, ਏਕਾ ਜੋਤ ਮੁਰਾਰ, ਗੁਰਮੁਖ ਹੋਏ ਸੋ ਅਹਨਸ ਨਿਰਮਲ, ਮਨਮੁਖ ਰੈਣ ਅੰਧਾਰ। ਪੰਨਾ ਚਾਰ ਸੌ ਉਨਾਨਵੇਂ। ਅਰਥ, ਉਹ ਪ੍ਰਭੂ ਇਤਨਾ ਵੱਡਾ ਹੈ ਕਿ ਸੂਰਜ ਅਤੇ ਚੰਦਰਮਾ ਉਸ ਦੇ ਤ੍ਰਿਭਵਨੀ ਜਗਤ ਵਿੱਚ ਮਾਨੋ ਨਿੱਕੇ ਜਿਹੇ ਦੀਵੇ ਹਨ। ਸਾਰੇ ਜਗਤ ਵਿੱਚ ਉਸੇ ਦੀ ਜੋਤ ਵਿਆਪਕ ਹੈ। ਜਿਹੜਾ ਮਨੁੱਖ ਗੁਰੂ ਦੇ ਦੱਸੇ ਰਾਹ ਤੇ ਤੁਰ ਕੇ ਉਸ ਨੂੰ ਦਿਨ ਰਾਤ ਸਿਮਰਦਾ ਹੈ, ਉਹ ਪਵਿੱਤਰ ਜੀਵਨ ਵਾਲਾ ਹੋ ਜਾਂਦਾ ਹੈ। ਜੋ ਮਨੁੱਖ ਆਪਣੇ ਮਨ ਦੇ ਪਿੱਛੇ ਤੁਰਦਾ ਹੈ, ਉਸ ਦੀ ਜ਼ਿੰਦਗੀ ਦੀ ਰਾਤ ਅਗਿਆਨਤਾ ਦੇ ਹਨੇਰੇ ਵਿੱਚ ਬੀਤਦੀ ਹੈ। ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮੈਂ ਚਾਨਣ ਹੋਏ, ਗੁਰ ਸਾਖੀ ਜੋਤ ਪ੍ਰਗਟ ਹੋਏ, ਜੋ ਤਿਸ ਭਾਵੈ ਸੋ ਆਰਤੀ ਹੋਏ। ਪੰਨਾ ਤੇਰਾਂ। ਅਰਥ, ਸਾਰੇ ਜੀਵਾਂ ਵਿੱਚ ਇੱਕੋ ਹੀ ਪਰਮਾਤਮਾ ਦੀ ਜੋਤ ਵਰਤ ਰਹੀ ਹੈ। ਉਸ ਜੋਤ ਦੇ ਪ੍ਰਕਾਸ਼ ਨਾਲ ਸਭ ਜੀਵਾਂ ਵਿੱਚ ਚਾਨਣਾ ਸੂਝ-ਬੂਝ ਹੈ। ਹਰ ਇਸ ਜੋਤ ਦਾ ਗਿਆਨ ਗੁਰੂ ਦੀ ਸਿੱਖਿਆ ਨਾਲ ਹੁੰਦਾ ਹੈ। ਗੁਰੂ ਰਾਹੀਂ ਇਹ ਸਮਝ ਆਉਂਦੀ ਹੈ ਕਿ ਹਰੇਕ ਦੇ ਅੰਦਰ ਪਰਮਾਤਮਾ ਦੀ ਹੀ ਜੋਤ ਹੈ। ਇਸ ਸਰਬ ਵਿਆਪਕ ਜੋਤ ਦੀ ਆਰਤੀ ਇਹੋ ਹੈ ਕਿ ਜੋ ਕੁਝ ਉਸ ਦੀ ਰਜ਼ਾ ਵਿੱਚ ਹੋ ਰਿਹਾ ਹੈ, ਉਹ ਜੀਵਾਂ ਨੂੰ ਚੰਗਾ ਲੱਗੇ। ਪ੍ਰਭੂ ਦੀ ਰਜ਼ਾ ਵਿੱਚ ਰਾਜੀ ਰਹਿਣਾ ਹੀ ਪ੍ਰਭੂ ਦੀ ਸੱਚੀ ਆਰਤੀ ਹੈ। ਚੰਦ ਸੂਰਜ ਦੋਇ ਜੋਤ ਸਰੂਪ, ਜੋਤੀ ਅੰਤਰ ਬ੍ਰਹਮ ਅਨੂਪ, ਕਰ ਰੇ ਗਿਆਨੀ ਬ੍ਰਹਮ ਵਿਚਾਰ, ਜੋਤੀ ਅੰਤਰ ਧਰਿਆ ਪਾਸਾਰ ਰਹਾਉ। ਹੀਰਾ ਦੇਖ ਹੀਰੇ ਕਰੋ ਦੇਸ਼, ਕਹੈ ਕਬੀਰ ਨਿਰੰਜਨ ਲੇਖ। ਪੰਨਾ ਨੌ ਸੌ ਬਹੱਤਰ। ਅਰਥ, ਹੇ ਵਿਚਾਰਵਾਨ ਮਨੁੱਖ, ਤੂੰ ਤਾਂ ਚੰਦ, ਸੂਰਜ ਆਦਿਕ ਨੂਰੀ ਚੀਜ਼ਾਂ ਨੂੰ ਵੇਖ ਕੇ ਨਿਰਾ ਇਹਨਾਂ ਨੂੰ ਹੀ ਸਲਾਹ ਰਿਹਾ ਹੈ। ਇਹਨਾਂ ਨੂੰ ਨੂਰ ਦੇਣ ਵਾਲੇ ਪਰਮਾਤਮਾ ਦੀ ਵਡਿਆਈ ਦੀ ਵਿਚਾਰ ਕਰ। ਉਸਨੇ ਇਹ ਸਾਰਾ ਸੰਸਾਰ ਆਪਣੇ ਨੂਰ ਵਿੱਚੋਂ ਪੈਦਾ ਕੀਤਾ ਹੈ। ਰਹਾਉ। ਇਹ ਚੰਦ ਤੇ ਸੂਰਜ ਦੋਵੇਂ ਉਸ ਪਰਮਾਤਮਾ ਦੀ ਜੋਤ ਦਾ ਬਾਹਰਲਾ ਦਿਖਦਾ ਸਰੂਪ ਹਨ। ਹਰੇਕ ਪ੍ਰਕਾਸ਼ ਵਿੱਚ ਸੁੰਦਰ ਪ੍ਰਭੂ ਆਪ ਵਸ ਰਿਹਾ ਹੈ। ਕਬੀਰ ਆਖਦਾ ਹੈ, ਮੈਂ ਹੀਰੇ ਆਦਿ ਸੋਹਣੇ ਕੀਮਤੀ ਚਮਕਦੇ ਪਦਾਰਥ ਨੂੰ ਵੇਖ ਕੇ ਉਸ ਉੱਪਰ ਅਨਮੋਲ ਹੀਰੇ ਨੂੰ ਸਿਰ ਨਿਵਾਉਂਦਾ ਹਾਂ, ਜਿਸ ਨੇ ਇਹਨਾਂ ਨੂੰ ਇਹ ਗੁਣ ਬਖਸ਼ਿਆ ਹੈ ਤੇ ਜੋ ਇਹਨਾਂ ਵਿੱਚ ਵਸਦਾ ਹੋਇਆ ਵੀ ਮਾਇਆ ਦੇ ਪ੍ਰਭਾਵ ਤੋਂ ਰਹਿਤ ਹੈ ਤੇ ਜਿਸ ਦੇ ਗੁਣ ਬਿਆਨ ਨਹੀਂ ਕੀਤੇ ਜਾ ਸਕਦੇ। ਕਿਤਾਬ bipran ki reet ton sach da marg ਭਾਗ ਸੱਤਵਾਂ, ਲੇਖਕ ਸਰਦਾਰ gurbaksh singh kala afghana, ਅੱਠਵੇਂ ਕਾਂਡ ਦਾ ਛੇਵਾਂ ਅਤੇ ਸੱਤਵਾਂ ਭਾਗ। ਆਵਾਜ਼ Gurjant ਸਿੰਘ rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।